ਖਬਰਾਂ ਦੇ ਵਿੱਚ ਹਰਿਆਣਾ ਦੇ ਨਤੀਜੇ ਤੇ ਬੋਲੇ ਸਾਂਸਦ ਗੁਰਜੀਤ ਔਜਲਾ। ਕੱਲ ਹਰਿਆਣਾ ਦੇ ਲੋਕਾਂ ਨੂੰ ਮਿਲੇਗੀ ਵੱਡੀ ਖੁਸ਼ਖਬਰੀ। ਸੋ ਹਰਿਆਣਾ ਦੇ ਵਿੱਚ ਆਵੇਗੀ ਕਾਂਗਰਸ ਦੀ ਸਰਕਾਰ। ਸੋ ਔਜਲਾ ਵੱਲੋਂ ਕਿਹਾ ਗਿਆ ਕਿ ਕੱਲ ਹਰਿਆਣਾ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ।
congress ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਕੱਲ ਲੋਕਾਂ ਨੂੰ ਇਸ ਗੱਲ ਦੀ ਖੁਸ਼ਖਬਰੀ ਮਿਲੂਗੀ ਕਿ ਜਿਹੜੀ ਡਿਕਟੇਟਰਸ਼ਿਪ, ਜਿਹੜੀ ਤਾਨਾਸ਼ਾਹ ਸਿਸਟਮ ਪਿਛਲੇ ਲੰਬੇ ਸਮੇਂ ਤੋਂ ਚੱਲਿਆ ਸੀ, ਲੋਕ ਇਸ ਵੇਲੇ ਆਪ ਮੁਹਾਰੇ ਸੈਕੂਲਰ ਧਿਰ ਦੇ ਨਾਲ ਖੜੇ ਹੋ ਗਏ ਨੇ ਔਰ ਉਹਦੀ ਮਿਸਾਲ ਤੁਹਾਨੂੰ ਕੱਲ 11-12 ਵਜੇ ਤੱਕ ਮਿਲ ਜੇਗੀ।
ਬੀਜੇਪੀ ਦਾਅਵਾ ਕਰ ਰਹੀ ਹੈ ਜੀ ਆਪਣੀ ਜਿੱਤ।
ਦੇਖੋ, ਦਾਅਵਾ ਕਰਨ ਆਪਾਂ ਡੱਕ ਨਹੀਂ ਸਕਦੇ। ਜਦੋਂ ਖਾਧਾ ਪੀਤਾ ਉਹਨਾਂ ਨੇ, ਜ਼ਬਾਨ ਨੂੰ ਅੱਛਾ ਖਵਾਉਂਦੇ ਹੋ ਆ, ਸਵਾਦਿਸ਼ਟ ਉਹ ਖਵਾਉਂਦੇ ਆ, ਤੇ ਜ਼ਬਾਨ ਉਹਦੀ ਗੱਲ ਹੀ ਸੁਣੂਗੀ ਨਾ, ਕਿਸੇ ਦੀ ਤੇਰੀ ਮੇਰੀ ਥੋੜਾ ਸੁਣਨੀ।
ਹਰਿਆਣੇ 'ਚ ਜੇ ਕਾਂਗਰਸ
ਸਪੱਟ ਮੈਂ ਕਹਿੰਦਾ ਕਿ ਮੁੰਗੇਰੀ ਲਾਲ ਦੇ ਸੁਪਨੇ ਵੇਖਣਾ ਤੁਹਾਡਾ ਫਰਜ਼ ਹੈ, ਵੇਖੋ, ਉਹ 'ਚ ਕੁਝ ਨਹੀਂ ਕਰ ਸਕਦੇ।
ਹਰਿਆਣੇ 'ਚ ਜੇ ਕਾਂਗਰਸ ਦੀ ਜਿੱਤ ਹੁੰਦੀ ਹੈ, ਪੰਜਾਬ ਤੇ ਕਿੰਨਾ ਅਸਰ ਹੋਏਗਾ ਆਉਣ ਵਾਲੀ ਰਾਜਨੀਤੀ ਭਵਿੱਖ ਨੂੰ ਲੈ ਕੇ?
ਪੰਜਾਬ ਤੇ ਨਹੀਂ, ਇਹ ਤੋਂ ਬਾਅਦ ਦਿੱਲੀ ਤੇ ਅਸਰ ਹੋਏਗਾ, ਮਹਾਰਾਸ਼ਟਰ ਤੇ ਅਸਰ ਹੋਏਗਾ। ਪੰਜਾਬ ਤੇ ਬੜਾ ਕਲੀਅਰ ਹੈ। ਅੱਜ ਦੀ ਡੇਟ 'ਚ ਤੁਸੀਂ ਕਿਸੇ ਨਾਲ ਗੱਲ ਕਰਕੇ ਵੇਖ ਲਓ, ਜਿਹੜਾ ਪੰਜਾਬ ਦਾ ਜਾਂ congress ਪਾਰਟੀ ਕੋਲ ਹੈ।
ਮਤਲਬ ਕੱਲ੍ਹ ਤੋਂ ਮੁੱਢ ਵੱਜਣ ਜਾ ਰਿਹਾ ਕਾਂਗਰਸ ਦਾ।
ਮੁੱਢ ਲੋਕ ਸਭਾ ਤੋਂ ਵੱਜ ਗਿਆ ਸੀ, ਮੁੱਢ ਹਰਿਆਣੇ ਦਾ ਵੀ ਲੋਕ ਸਭਾ ਤੋਂ ਵੱਜ ਗਿਆ ਸੀ, ਪੰਜਾਬ ਦਾ ਵੀ ਵੱਜ ਗਿਆ ਸੀ। congress ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਕੱਲ ਲੋਕਾਂ ਨੂੰ ਇਸ